ਜ਼ਮੀਨ ਹੇਠਲੇ ਪਾਣੀ ਦੇ ਪੱਧਰ ਦੇ ਵਿੱਚ ਲਗਾਤਾਰ ਜੋ ਗਿਰਾਵਟ ਆ ਰਹੀ ਹੈ, ਉਸ ਨੂੰ ਕੰਟਰੋਲ ਕਰਨ ਲਈ, ਉਸ ਦੀ ਰੋਕਥਾਮ ਲਈ Punjab ਸਰਕਾਰ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇੱਕ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਗਿਆ, ਜਿਸ ਵਿੱਚ ਤਕਰੀਬਨ 2000 ਹੈਕਟੇਅਰ ਰਕਬੇ ਦਾ ਜਿਹੜਾ ਝੋਨੇ ਹੇਠੋਂ ਕੱਢ ਕੇ ਮੱਕੀ ਹੇਠ ਲਿਆਉਣ ਦਾ ਜਿਹੜਾ ਵਾ ਉਹ ਟੀਚਾ ਰੱਖਿਆ ਗਿਆ। ਸੋ ਇਹਦੇ ਵਿੱਚ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਸਾਡੇ ਖੇਤੀਬਾੜੀ ਵਿਭਾਗ ਦੇ ਅਧਿਕਾਰੀ ਕਰਮਚਾਰੀ ਪਿੰਡਾਂ ਦੇ ਵਿੱਚ ਜਾ ਕੇ ਮਿਹਨਤ ਕਰਕੇ ਤੇ ਕਿਸਾਨਾਂ ਨੂੰ ਪੂਰੀ ਤਰ੍ਹਾਂ ਸਮਝਾ ਕੇ ਇਸ ਜਿਹੜੀ ਆ ਮੁਹਿੰਮ ਦੇ ਨਾਲ ਜਿਹੜਾ ਉਹ ਜੋੜਿਆ ਵਾ। ਤੇ ਜੇਕਰ ਇਸ ਦੀ ਗੱਲ ਕਰੀਏ ਤਾਂ ਇਹ ਇਸ ਵੇਲੇ ਸਾਡੀ ਪ੍ਰਗਤੀ ਦੀ ਗੱਲ ਕਰੀਏ ਤਾਂ ਤਕਰੀਬਨ ਸਾਡੀ 700 ਹੈਕਟੇਅਰ ਰਕਬੇ ਦੇ ਵਿੱਚ ਅਸੀਂ ਬਿਜਾਈ ਜਿਹੜੀ ਕਰ ਚੁੱਕੇ ਹਾਂ ਤੇ 1200 ਹੈਕਟੇਅਰ ਰਕਬੇ ਦੇ ਵਿੱਚ ਜਿਹੜੀ ਕਿਸਾਨ ਜਿਹੜੇ ਨੇ ਉਹ ਕਮਿਟਡ ਹੋ ਚੁੱਕੇ ਨੇ ਕਿ ਅਸੀਂ ਬੀਜਾਂਗੇ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਜਿਸ ਮਕਸਦ ਵਾਸਤੇ, ਫਸਲੀ ਵਿਭਿੰਨਤਾ ਵਾਸਤੇ Punjab ਸਰਕਾਰ ਵੱਲੋਂ ਜੋ ਸਾਨੂੰ ਪ੍ਰੋਗਰਾਮ ਦਿੱਤਾ ਗਿਆ ਸੀ, ਉਹਦੇ ਵਿੱਚ ਕਾਫੀ ਅਸੀਂ ਸਫਲਤਾ ਹਾਸਲ ਕੀਤੀ ਆ। ਤੇ ਇਹਦੇ ਵਿੱਚ ਕਿਸਾਨ ਵੀਰਾਂ ਨੂੰ ਮੇਰੀ ਬੇਨਤੀ ਇਹੀ ਹੈ ਕਿ ਇਹਦੇ ਵਿੱਚ ਜਿਹੜਾ Punjab ਸਰਕਾਰ ਵੱਲੋਂ ਜੋ ਇਸ ਵਾਰੀ ਪ੍ਰਬੰਧ ਕੀਤਾ ਗਿਆ, ਕਿਉਂਕਿ ਪਹਿਲਾਂ ਹੁੰਦਾ ਸੀਗਾ ਕਿ ਅਸੀਂ ਪੈਦਾਵਾਰ ਕਰ ਲੈਂਦੇ ਸੀ, ਬਾਅਦ ਚ ਮਾਰਕੀਟਿੰਗ ਦਾ ਕਰਦੇ ਸੀ। ਪਰ ਇਸ ਵਾਰ ਸਾਡੇ ਮਾਨਯੋਗ ਭਗਵੰਤ ਮਾਨ ਜੀ ਨੇ ਇਹ ਪਹਿਲ ਕਰਦਿਆਂ ਹੋਇਆਂ ਕਿ ਨਹੀਂ, ਆਪਾਂ ਪਹਿਲਾਂ ਜਿਹੜੀ ਆ ਮਾਰਕੀਟਿੰਗ ਦਾ ਪ੍ਰਬੰਧ ਕਰਨਾ, ਫਿਰ ਕਿਸਾਨ ਨੂੰ ਕਹਿਣਾ ਕਿ ਆਪਾਂ ਜਿਹੜੀ ਮੱਕੀ ਬੀਜੀਏ। ਸੋ ਇਹਦੇ ਵਿੱਚ ਜਿਹੜੀ ਉਹਦੀ MSP ਤੇ ਖਰੀਦ ਜਿਹੜੀ ਆ ਉਹ ਸੁਨਿਸ਼ਚਿਤ ਯਕੀਨੀ ਬਣਾਉਣ ਲਈ ਸਾਡੇ ਕੋਲ ਇਥਾਨੋਲ ਜਿਹੜੇ ਮੈਨੂਫੈਕਚਰਿੰਗ ਯੂਨਿਟ ਆ, ਇੱਥੇ ਕੀੜੀ ਮਿੱਲ ਆ, VRV ਆ, ਪਾਇਨੀਅਰ ਆ, ਇਸ ਤਰ੍ਹਾਂ ਬੁੱਟਰ ਸ਼ੂਗਰ ਮਿੱਲ ਆ, ਇਹਨਾਂ ਵੱਲੋਂ ਜਿਹੜੀ ਖਰੀਦ ਕੀਤੀ ਜਾਣੀ ਆ, ਜਿਹੜੀ ਇਹਦੀ MSP ਹੋਏਗੀ। ਇਸ ਤੋਂ ਇਲਾਵਾ 17,500 ਰੁਪਏ ਪ੍ਰਤੀ ਹੈਕਟੇਅਰ ਰਕਬਾ ਜਿਹੜਾ ਵਾ, ਜਿਹੜਾ ਕਿਸਾਨ ਵੀਰ ਝੋਨੇ ਹੇਠੋਂ ਰਕਬਾ ਕੱਢ ਕੇ ਜਿਹੜਾ ਵਾ ਉਹ ਮੱਕੀ ਦੀ ਕਾਸ਼ਤ ਕਰੂਗਾ, ਉਹਨੂੰ ਜਿਹੜਾ ਵਾ ਉਹ ਦਿੱਤਾ ਜਾਣਾ ਵਾ। ਸੋ ਕਿਸਾਨ ਵੀਰੋ, ਇਹ ਕਿਉਂਕਿ ਸਾਡੇ ਕੋਲ ਇਸ ਵੇਲੇ ਜਿਹੜੀ ਨਿਊਮੈਟਿਕ ਪਲਾਂਟਰ ਦੀ ਗੱਲ ਕਰੀਏ ਤੇ ਸਾਡੇ ਕੋਲ 22 ਇਸ ਵੇਲੇ ਨਿਊਮੈਟਿਕ ਪਲਾਂਟਰ ਜਿਹੜੇ ਜ਼ਿਲ੍ਹੇ ਵਿੱਚ ਮੌਜੂਦ ਆ, ਜਿਹੜੇ ਕਿ ਇਸ ਵੇਲੇ ਬਿਜੀ ਆ ਪੂਰੇ, ਵੀ ਜੇ ਉਹਨੂੰ ਆਪਾਂ ਕਹੀਏ ਨਾ ਵੀ ਮੱਕੀ ਦੀ ਬਿਜਾਈ ਕਰਨੀ ਤੇ ਵੇਟਿੰਗ ਪੀਰੀਅਡ ਆ ਰਿਹਾ ਵਾ। ਸੋ ਇਹਦੇ ਵਿੱਚ ਬਹੁਤ ਉਤਸ਼ਾਹ ਦਿਖਾਇਆ ਜਾ ਰਿਹਾ ਵਾ। ਉਮੀਦ ਹੈ ਕਿ ਅਸੀਂ ਜਿਹੜਾ ਸਾਡਾ ਟੀਚਾ ਜਿਹੜਾ ਵਾ ਉਹ ਅਸੀਂ ਪੂਰਾ ਕਰਾਂਗੇ। ਤੇ ਇਹਦੇ ਵਿੱਚ ਜਿਹੜੀ ਸਾਡੀ ਪਾਣੀ ਦੀ ਲਗਾਤਾਰ ਜਿਹੜੇ ਸਾਡੇ ਗਿਰਾਵਟ ਥੱਲੇ ਆ ਰਹੀ ਆ, ਉਹਨੂੰ ਆਪਾਂ ਰੋਕਣ ਦੇ ਵਿੱਚ ਸਫਲਤਾ ਹਾਸਲ ਕਰਾਂਗੇ। ਇਸ ਦੇ ਨਾਲ ਨਾਲ ਜਿਹੜਾ ਪ੍ਰਦੂਸ਼ਣ ਜਿਹੜਾ ਹੁੰਦਾ ਵਾ, ਪਰਾਲੀ ਦੀ ਸਾਂਭ ਸੰਭਾਲ ਵਿੱਚ ਜਿਹੜੀ ਪ੍ਰੋਬਲਮ ਆਉਂਦੀ ਆ, ਉਹਨੂੰ ਵੀ ਆਪਾਂ ਹੱਲ ਕਰਨ ਦੇ ਵਿੱਚ ਕਿਤੇ ਨਾ ਕਿਤੇ ਸਫਲ ਹੋਵਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਕਪਿਲ ਬਹਿਲ, ਪਿੰਡ ਹਯਾਤ ਨਗਰ। ਮੈਂ ਡਾਕਟਰ ਸਾਹਿਬ ਦੀ ਪ੍ਰੇਰਨਾ ਹੇਠ ਮੈਂ 2.5 ਏਕੜ ਆਪਣੀ ਮੱਕੀ ਦਾ ਕਰ ਰਿਹਾ ਹਾਂ ਤੇ ਮੈਂ ਪੂਰਾ ਜ਼ੋਰ ਲਾ ਕੇ ਇਹਨੂੰ ਕਾਮਯਾਬ ਕਰਾਂਗਾ। ਜੇ ਇਹਦੀ ਖਰੀਦ ਵਧੀਆ ਰਹੀ ਤੇ ਅਗਲੇ ਸਾਲ ਇਹ ਏਰੀਆ ਦੂਣਾ ਤੀਨਾ ਕਰਾਂਗੇ, ਜਿੰਨਾ ਝੋਨਾ ਘਟਾ ਸਕੀਏ ਔਰ ਮੱਕੀ ਦੀ ਜਿਹੜੀ ਹੈ ਫਸਲ ਨੂੰ ਵਾਧਾ ਦੇ ਸਕੀਏ। ਔਰ ਜੇ ਇਹ 'ਚ ਪੈਸੇ ਅੱਛੇ ਬਣੇ, ਖਰੀਦ ਵਧੀਆ ਰਹੀ ਤੇ ਅਗਲੇ ਸਾਲ ਏਰੀਆ ਵੱਧ ਹੋਏਗਾ ਔਰ ਵਧੀਆ ਕਾਮਯਾਬ ਹੋਏਗਾ। ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਆਪਣਾ ਝੋਨੇ ਤੇ ਫਸਲੀ ਚੱਕਰ ਚੋਂ ਨਿਕਲ ਕੇ ਫਸਲੀ ਵਿਭਿੰਨਤਾ ਕਰਨ ਵਾਸਤੇ ਇਸ ਮੱਕੀ ਦੀ ਫਸਲ ਨੂੰ ਕਾਮਯਾਬ ਕਰੋ, ਇਹਨੂੰ ਲਗਾਓ ਔਰ ਇਹ 'ਚ ਵਾਕਈ ਹੀ ਕਾਮਯਾਬੀ ਮਿਲੇਗੀ, ਪੈਸੇ ਵੀ ਬਣਨਗੇ ਤੇ ਤੁਹਾਡੀ ਫਸਲ ਦੀ ਜਾਂ ਜ਼ਮੀਨ ਦੀ ਜਿਹੜੀ ਰੱਦੋ ਬਦਲ ਨਾਲ ਤੁਹਾਡੀ ਸੋਇਲ ਫਰਟੀਲਿਟੀ ਵੀ ਵੱਧਦੀ ਹੈ।
ਜਿਵੇਂ ਸਾਡੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਅਮਰੀਕ ਸਿੰਘ ਜੀ ਹੋਣਾਂ ਨੇ ਤੁਹਾਨੂੰ ਪਹਿਲਾਂ ਵੀ ਦੱਸਿਆ ਆ ਕਿ ਸਰਕਾਰ ਦਾ ਇਹ ਉਪਰਾਲਾ ਜਿਹੜਾ ਹੈਗਾ ਆ, ਪਾਣੀ ਨੂੰ ਬਚਾਉਣ ਵਾਸਤੇ ਇਹ ਮੱਕੀ ਲਿਆ ਰਹੇ ਨੇ ਅਤੇ ਜਿੱਦਾਂ ਪਹਿਲੇ ਉਹਨਾਂ ਦੱਸਿਆ ਕਿ ਮਾਰਕੀਟਿੰਗ ਜਿਹੜੀ ਹੈਗੀ ਆ ਉਹ ਸੁਨਿਸ਼ਚਿਤ ਹੈਗੀ ਆ ਤੇ 7000 ਰੁਪਈਆ ਪ੍ਰਤੀ ਕਿੱਲਾ ਜਾਂ 17,500 ਰੁਪਈਆ ਢਾਈਆਂ ਕਿੱਲਿਆਂ ਪਿੱਛੇ ਕਿਸਾਨ ਨੂੰ ਮਿਲੇਗਾ। ਸੋ ਅਗਰ ਇਹ ਚੀਜ਼ਾਂ ਸਰਕਾਰ ਵੱਲੋਂ ਪੂਰੀ ਬਾਂਹ ਫੜੀ ਜਾ ਰਹੀ ਹੈ ਕਿਸਾਨ ਦੀ, ਤੇ ਜਿਵੇਂ ਸਾਡੇ ਹਯਾਤ ਨਗਰ ਦੇ ਕਪਿਲ ਬਹਿਲ ਹੋਣੀ ਜੀ ਪੂਰੇ ਉਤਸ਼ਾਹ ਦੇ ਨਾਲ ਜਿਹੜਾ ਇਹ ਇਸ ਪਾਸੇ ਆ ਰਹੇ ਨੇ, ਅਸੀਂ ਬਾਕੀ ਕਿਸਾਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਤੁਸੀਂ ਵੱਧ ਤੋਂ ਵੱਧ ਜਿਹੜਾ ਹੈਗਾ ਉਹ ਮੱਕੀ ਹੇਠਾਂ ਰਕਬਾ ਲਿਆਓ। ਬਲਾਕ ਗੁਰਦਾਸਪੁਰ ਦੀ ਵੀ ਜੇ ਆਪਾਂ ਗੱਲ ਕਰੀਏ ਤੇ ਸਾਡੇ ਗੁਰਦਾਸਪੁਰ ਦੇ ਵਿੱਚ ਵੀ ਕਿਸਾਨਾਂ ਨੇ ਕਾਫੀ ਉਤਸ਼ਾਹ ਦਿਖਾਇਆ ਆ। ਅਗਰ ਆਪਾਂ ਸਾਰੇ ਮਿਲ ਜੁਲ ਕੇ ਇਹ ਹੰਭਲਾ ਮਾਰਾਂਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਆਪਾਂ ਪਾਣੀ ਵੀ ਬਚਾ ਸਕਾਂਗੇ ਤੇ ਜਿਹੜੀ ਸਾਡੀ ਮਿੱਟੀ ਤੇ ਵਾਤਾਵਰਨ ਆ ਉਹਦੀ ਵੀ ਸੰਭਾਲ ਕਰ ਸਕਾਂਗੇ। ਧੰਨਵਾਦ ਜੀ ਸਾਰਿਆਂ ਦਾ।